ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਲੱਗੇ ਵੇ ਤੇ ਰੇਹ ਪਾਉਣ। ਜਿਹੜਾ ਆਪਾਂ ਨੇ ਉੱਧਰ ਪਰਸੋਂ ਰੇਜੇ ਕਰਾਹ ਮਾਰਿਆ, ਉਹ ਖੇਤ 'ਚ ਰੇਹ ਪਾਉਣਾ ਏ। ਲੱਗੇ ਵੇ ਨਤਈਏ, ਨਤਈਏ ਨਹੀਂ ਚਾਰ ਬੰਦੇ। ਹੁਣ ਨਤਈਆ?
हाँ जी।
ਕਿਆ ਹਾਲ ਹੈ?
ठीक है जी।
ਪੈ ਜੂਗਾ ਅੱਜ?
देखते हैं, कोशिश तो कर रहा।
ਖਿੱਚ ਦੋ ਕੰਮ ਨੂੰ। ਦੇਖਦੇ ਹਾਂ, ਰੇਹ ਪਾ ਕੇ ਫਿਰ ਰੌਣੀ ਕਰੂੰਗੇ ਖੇਤ ਦੀ, ਫਿਰ ਦੇਖਦੇ ਹਾਂ ਉਹ 'ਚੋਂ ਕਿਆ ਬੀਜਦੇ ਹਾਂ। ਮੂੰਗੀ ਨਾਲੋਂ ਵੈਸੇ ਮਾਂਹ ਵੀ ਠੀਕ ਹੈ, ਜਾਂ ਫਿਰ ਸਾਰੇ 'ਚ ਮਾਂਹ ਹੀ ਬੀਜੂਗੇ। ਲਓ ਜੀ, ਢੇਰ ਲਾਇਆ ਪਤਾ ਆਪਣਾ ਪਿੱਛੇ ਇੱਧਰ। ਲੱਗੇ ਵੇ ਪਾਉਣ। ਚਾਰ ਟਰਾਲੇ ਪੈ ਗਏ, ਪੰਜਵਾਂ ਚੱਲਿਆ ਇਹ, ਚਾਰ ਪੰਜ ਹੋਰ ਹੋ ਜਾਣੇ। 1.5 ਕਿੱਲੇ ਮਾ 10 ਕੁ ਟਰਾਲੇ ਪੈ ਜਾਣੇ। ਲਓ ਜੀ, ਲੱਗੇ ਵੇ ਤੇ ਰੇਹ ਪਾਉਣ। ਵੇਲੇ ਖੇਤ 'ਚ ਪੈ ਗਿਆ ਇੱਧਰ, ਪਾਉਣ ਲੱਗੇ ਪਏ ਆ। ਲਓ ਜੀ, ਰੇਜੇ ਕਰਾ ਕਰਕੇ ਫਿਰ ਖੇਤ ਐਨ ਬਣ ਗਿਆ ਤਾ। ਹੁਣ ਇਹਨੂੰ ਇੱਕ ਨੇ ਸੁਹਾਗਾ ਮਾਰ ਕੇ ਖੇਤ ਪਰ ਰੇਹ ਪਰ ਇੱਕ ਨੇ ਪਾਣੀ ਭਰ ਦੇਣਾ ਵਾਹੇ ਦੇ ਬਿਨਾਂ ਹੀ। ਇੱਕ ਪਾਣੀ ਸੌਖਾ ਭਰ ਜਾਊਗਾ ਤੇ ਬੱਤ ਵੀ ਛੇਤੀ ਆ ਜਾਊਗਾ। ਫਿਰ ਉਹ ਤੋਂ ਬਾਅਦ ਜਿਆਦੇ ਘਰ ਬੀਜਣੀ ਹੋਈ ਮਾਂਹ ਮੂੰਹ, ਮਸ਼ੀਨ ਦਾ ਬੀਜਣੇ ਹੋਏ ਜਾਂ ਫਿਰ ਦੋ ਦਿਨਾਂ ਬੋਰ ਕਰ ਬੀਜਣੇ ਹੋਏ, ਤੁਮੇ ਮਾਂਹ ਬੀਜ ਦੂੰਗੇ। ਫਿਰ ਆਪਣੇ ਨੱਕੇ ਬਣੇ ਵੇ ਆ, ਪਾਈਪ ਲਾਈਨ ਦੱਬੀ ਵੀ ਆ ਖੇਤ ਤੇ ਇਹਨੂੰ ਵੀ। ਜਿਹੜਾ ਵਿੱਕੀ ਉਹਨਾਂ ਦੇ ਫਾਰਮ ਦੇ ਕੋਲ ਖੇਤ ਆਪਣਾ, ਉਹ ਖੇਤ ਆ ਗਿਆ ਜਮਾਂ ਹੀ। ਇਸ ਵਾਰ ਧਾਨ ਲਾ ਕੇ ਤੇ ਗਾਹਾਂ ਨੂੰ ਗੰਨਾ ਬੀਜ ਦੂੰਗੇ, ਉਹਦੇ 'ਚ ਬੀਜਣਾ ਹੋਇਆ।
ਇਹਦਾ ਪੱਕੀ ਹੋਈ ਨੇ, ਜੌਂ ਬੀਜੇ ਵੇ ਆ। ਕਣਕਾਂ ਵੀ ਲੱਗ ਗਈਆਂ ਰੰਗ ਵੱਟਣ। ਇੱਦਾਂ ਆਏ ਆ ਵੀ ਨਾਲ ਦੀ ਨਾਲ ਫਿਰ ਕੰਮ ਨਿਬੜ ਜਾਂਦਾ ਏ। ਤਵੇ ਪਰ ਢੇਰੀਆਂ ਲਾਈ ਜਾਂਦੇ ਆ, ਢੇਰੀਆਂ ਪਰ ਬਣਾਉਣੀਆਂ ਔਖੀਆਂ ਜਾਂਦੀਆਂ। ਉਵੇਂ ਫਿਰ ਨਾਲ ਦੀ ਨਾਲ ਇਹਨੇ ਸਣੇ ਦਾ ਕੱਲ੍ਹ ਨੂੰ ਸੁਹਾਗਾ ਮਾਰ ਕੇ ਇਹਨੇ ਐਨ ਭੁਰ ਜਾਣਾ ਤੇ ਧੁੱਪ ਲੱਗ ਜਾਣੀ ਇਹਨੂੰ। ਬਾਕੀ ਦੇਖਦੇ ਆ ਉਧਰ ਗੰਨਾ ਵੀ ਲੋਡ ਕਰਨਾ ਅੱਜ। ਟਰੈਕਟਰ ਵਿਹਲਾ ਨਹੀਂ ਹੈਗਾ, ਹੁਣ ਸ਼ਾਮ ਤਾਈਂ ਰੇਹ ਪਊਗਾ ਅੱਜ, ਹਨੇਰਾ ਹੀ ਹੋ ਜਾਣਾ ਭਈਆਂ ਨੂੰ ਰੇਹ ਪਾਉਂਦਿਆਂ ਨੂੰ। ਚਲੋ ਟਰੈਕਟਰ ਜੈਲੇ ਵਾਲਾ ਪੁੱਛਦਾ ਫਿਰ, ਜੈਲੇ ਵਾਲੇ ਗੱਲ ਗੰਨਾ ਲੋਡ ਕਰਨਾ ਬਲਬੀਰ ਬਾਈ ਇਹਨਾਂ ਦਾ, ਗੇੜਾ ਲਾਉਣਾ ਕਿਰਾਏ ਪਰ। ਟਰਾਲਾ ਵੀ ਜੈਲੇ ਵਾਲੇ ਪਾਊਂਗਾ ਕਿ ਆਪਣਾ ਟਰਾਲਾ ਫਿਰ ਕੱਲ੍ਹ ਨੂੰ ਜੇ ਆਪਣੇ ਭਈਏ ਆ ਗਏ ਉਹਨਾਂ ਨੇ ਭਰਨਾ ਏ। ਬਸ ਫਿਰ ਐਂ ਵੀ ਜੈਲੇ ਵਾਲਾ ਟਰਾਲਾ, ਜੈਲੇ ਵਾਲਾ ਟਰੈਕਟਰ, ਉਹਦੇ ਘਰੇ ਗੇੜਾ ਲਾ ਕੇ ਆਉਣਾ ਏ ਕਿਰਾਏ ਪਰ।
ਮੱਕੀ ਬੀਜ ਦੋ।
ਮੱਕੀ ਨਹੀਂ, ਮਾਂਹ ਬੀਜਣੇ ਆ।
ਮਾਂਹ ਫਿਰ ਲੇਟ ਨਹੀਂ ਹੋਇਆ?
ਨਾ ਨਾ, ਲੇਟ ਨਹੀਂ ਹੈਗਾ। ਮਾਂਹ ਮੂੰਗੀ ਲੋਕ ਕਣਕ ਵੱਢ ਕੇ ਬੀਜੇ ਕਰਦੇ ਆ। ਹਾਲੇ ਕਿੱਥੇ ਲੇਟ ਹੈ? ਸਿੰਗਲ ਤੇਰਾ ਨਤਈਆ ਟਰਾਲੀ ਵੀ ਸਿੰਗਲ ਹੀ ਚਾਹੀਦੀ ਹੈ ਰੇਹ ਪਾਉਣ ਨੂੰ।
ਹਾਂ, ਸਿੰਗਲ।
ਅੱਡ ਡਬਲ ਟਰਾਲੀ ਦੇ ਲੈ, ਜੇ ਮਾੜੀ ਜਿਹੀ ਟੋਏ ਲੰਘ ਗਈ ਤੇ ਉਹਦੇ ਗੋਹੇ ਪਰ ਨੂੰ, ਜਿਹਦੇ ਟਾਇਰਾਂ 'ਚ ਭਰ ਜਾਂਦੇ ਆ।
और क्या?
ਸਿੰਗਲ ਟਰਾਲੀ ਦਾ ਐਂ ਵੀ ਜਿੱਕਣ ਕਿ ਟਾਕੇ ਉਹਨੂੰ ਦਵੱਲੇ ਹੁੰਦੀਆਂ ਏ। ਚੱਲ ਮਲਕੀਤ ਬਾਈ ਨੂੰ ਕਹਿੰਦੇ ਆ ਵੀ ਲੈ ਕੇ ਆਊਗਾ, ਉਹਨੂੰ ਲਿਆਉਣ ਨੂੰ ਫਿਰਦਾ ਟਰਾਲੀ ਇੱਕ।
बड़ा।
ਉਹਦਾ ਬੜਾ ਲਿਆਉਣਾ ਕਿ ਛੋਟਾ ਵੀ ਲਿਆਉਣਾ ਏ? ਹਾਂ, ਛੋਟੇ ਕੰਮ ਵਾਸਤੇ ਛੋਟਾ ਲੈ ਲੈਣਾ। ਫਿਰ ਐਂ ਵੀ ਰੇਹ ਰੂ ਪਾਉਣ ਨੂੰ ਮੌਜ ਹੋ ਜਾ ਕਰੂਗੀ।
हाँ, उसका है सो निम्मे को।
ਹਾਂ।
निम्मे।
ਲਓ ਜੀ, ਚੱਲ ਜਾਣਾ। ਆ ਵਿੱਕੀ ਉਹਨਾਂ ਦਾ ਗੰਨਾ ਆ ਗਿਆ, ਇਹਨਾਂ ਦਾ ਵੀ ਇੱਕ ਪਰਚੀ ਰਹਿ ਗਈ।
ਊਂ ਧੁੱਪ ਤੇਜ਼ ਹੈ, ਪਰ ਹਵਾ ਵੀ ਚੱਲਦੀ ਕਿ ਮਲੂਮ ਨਹੀਂ ਦਿੰਦੀ ਹੈਗੀ।
ਅਦਕੀ ਕਣਕ ਬਟਾਈ भी लेटे है।
ਨਹੀਂ, ਨਹੀਂ।
नहीं क्या?
ਲੇਟ ਕਹਾਂ ਹੈ?
अरे एक महीने लगूगा।
ਨਹੀਂ ਲੱਗਦਾ ਮਹੀਨਾ।
देख लेना।
15 ਦਿਨ ਮੈਂ ਕਣਕ ਵਢਾਈ ਹੋਗਾ ਹੋ ਜਾਣਾ।
नहीं, एक महीने।
ਹੋ ਜਾਏਗਾ, ਹੋ ਜਾਏਗਾ।
अभी हरी पे है।
ਆ ਤਾਂ ਜਾਓ ਐ।
ये है ना, ਕਣਕ भी हले हरी है।
ਇਹਦਾ ਪਾਣੀ ਲਾਉਂਦੇ ਲੋਕ ਐ ਤਾਂ।
हाँ, पानी लाई जाता है ना, ਤਾਂ ਕਰਕੇ।
ਚਲੋ ਕੰਮ ਤਾਂ ਬਥੇਰਾ, ਪਹਿਲਾਂ ਸਰੋਂ ਵੱਢ ਦਿਓ।
किसका?
ਜਿਹਦਾ ਵੀ ਹੈਗਾ ਸਰੋਂ।
ਸਰੋਂ ਮਤ ਕੀ ਪਕਣਾ ਹੀ नहीं जाता।
ਅੱਛਾ।
ਬੰਦੇ न ਘੱਟ।
ਹਾਂ, ਹਾਂ, ਇਹ ਤਾਂ ਹੈ। ਸਰੋਂ ਨੂੰ ਬੰਦੇ ਜ਼ਿਆਦਾ ਚਾਹੀਦਾ ਏ।
हाँ।
ਉਹ ਔਖਾ ਕੰਮ ਹੈ।
ਹਾਂ, ਹਾਂ।
ਪਿਛਲੇ ਸਾਲ।
ਇਹ ਤਾਂ ਹੈ।
हाँ।
ਚਲੋ ਜੀ।
ਚੱਲ ਬਈ।
ਰੋਕ ਰੋਕ ਕੇ।
ਹੁਣ ਨਹੀਂ ਰੋਕਣਾ ਮੈਂ, ਹੁਣ ਖਾਲੀ ਕਰ ਦਿਓ।
ਬਸ, ਬਸ।
ਠੀਕ ਹੋ ਜਾਣਾ ਜੀ ਖਾਲੀ ਹੁਣ, ਥੋੜਾ ਜਿਹਾ ਰਹਿ ਗਿਆ। ਲਓ ਜੀ, ਆ ਗਏ ਇੱਧਰ ਬਲਬੀਰ ਚਾਚੇ ਦੇ ਗੰਨਾ ਲੋਡ ਕਰਨ। ਟਰੈਕਟਰ ਵੀ ਫਿਰ ਜੈਲੇ ਵਾਲਾ ਮੰਗਣਾ ਪਿਆ, ਟਰਾਲਾ ਵੀ ਜੈਲੇ ਵਾਲਾ ਹੀ ਹੈ ਕਿ ਆਪਣੇ ਘਰੇ ਹੀ ਪਾਉਂਦੇ ਅੱਜ। ਮਿੱਲ ਨੂੰ ਦੇਖਦੇ ਹਾਂ, ਮਿੱਲ ਨੂੰ ਆਪਣੇ ਵਾਲੇ ਲੈ ਕੇ ਜਾਊਂਗਾ। ਜਦ ਤੱਕ ਜੇ ਇੱਕ ਅੱਧਾ ਗੇੜਾ ਰਹਿ ਵੀ ਗਿਆ, ਫਿਰ ਜੈਲੇ ਵਾਲੇ ਕੋਲ ਲਾ ਲੂੰਗੇ। ਬਾਕੀ ਲਾਗੇ ਲੋਡ ਕਰਨ ਇਹ, ਦੇਖਦੇ ਕਿੰਨਾ ਟਾਈਮ ਲੱਗਦਾ ਹੁਣ ਲੋਡ ਕਰਨੇ ਨੂੰ। ਪਈਆਂ ਪਈਆਂ ਉਹ ਪਰੇ ਤੱਕ ਪਈਆਂ। ਫਿਰ ਉਹਦਾ ਬਾਹਰ ਗਏ ਤੇ ਚਲ ਫਿਰ ਵਿੱਚ ਵਾੜ ਲਈ ਟਰਾਲੀ, ਜਾਂ ਛੇਤੀ ਲੋਡ ਹੋ ਜਾਊਗਾ। ਪੰਜ ਛੇ ਬੰਦੇ ਆ ਇਹ, ਪੰਜ ਲੱਗੇ ਲੋਡ ਕਰਨ, ਇੱਕ ਹਲੇ ਛਿੱਲਣ ਲੱਗਿਆ ਵਾ, ਇੱਕ ਅੱਧੀ ਭਰੀ ਰਹਿ ਗਈ ਬਸ। ਬੂਟਿਆਂ ਕਰਕੇ ਫਿਰ ਬੂਟਿਆਂ ਵਿੱਚ ਤਾਂ ਗੰਨਾ ਇਹ, ਇੱਕ ਪਰਚੀ ਹੋਰ ਰਹਿ ਗਈ। ਲਓ ਜੀ, ਚਾਹ ਪੀ ਕੇ ਫੇਰ ਲੱਗ ਗਏ, ਇੰਨੀ ਕੁ ਲੋਡ ਹੋ ਗਈ। ਬਾਕੀ ਹੁਣ ਟਰਾਲੀ ਪਹੀ 'ਚ ਕੱਢ ਦੇਣੀ ਉਹ ਪਰੇ ਪਾਸੇ, ਫੇਰ ਪਹੀ 'ਚ ਕਢਾ ਕੇ ਪਰੇ ਗੰਨਾ ਨੇੜੇ ਹੀ ਆ, ਫਿਰ ਪਹੀ ਦੇ ਉਹ ਲੱਦੂਗੇ। ਇੱਧਰ ਵਾਲਾ ਲੱਦ ਹੋ ਗਿਆ, ਉਹ ਰਹਿ ਗਿਆ ਪੰਜ ਸੱਤ ਭਰੀਆਂ। ਲਓ ਜੀ, ਉੱਧਰ 735 ਵੀ ਆ ਗਿਆ, ਇਹ ਬਰਸੀਨ ਵੱਢਣ ਆ ਗਿਆ। ਗੰਨੇ ਜਾ ਕੇ ਉਹਦੀ ਵੀ ਖਬਰ ਸਾਰ।
ਆਹ ਦਲਵੀਰ ਦੇ ਖੇਤ ਆ ਜਾਂਦੇ ਇੱਧਰ। ਉਹ ਬਲਵੀਰ ਬਾਈ ਇਹਨਾਂ ਦੇ ਆ ਗਏ, ਜਿੱਥੇ ਗੰਨਾ ਲੋਡ ਹੁੰਦਾ ਹੈ। ਆ ਮਿਲੋ ਜੀ ਪਹਿਲਾਂ 735 ਨੂੰ। ਤੈਂ ਦਾਤ ਚੱਕਿਆ?
ਹੈਂ?
ਤੈਂ ਦਾਤ ਚੱਕਿਆ?
ਦੱਸਿਓ ਬਾਈ ਬਿੰਦਰ ਨੂੰ ਦਾਤ ਕਾਹਦੇ ਵਾਸਤੇ ਚੱਕਿਆ?
ਇਹ ਬਰਸੀਨ ਵੱਢਣ ਵਾਸਤੇ ਹੁੰਦਾ, ਤੂੰ ਲੱਗਿਆ ਵੱਟ ਸਾਫ਼ ਕਰਨ ਇਹਦੇ ਗੱਲ।
ਵੱਟ ਕਾਹਨੂੰ, ਲਿਫਾਫੇ ਆ ਵੱਟ ਵਾਲੇ ਯਾਰ।
ਤੈਂ ਵੱਟ ਵੱਢੀ ਆ ਹੁਣ, ਉਹ ਦੇਖ ਢੇਰੀ ਲਾਤੀ।
ਓਹੋ, ਲਿਫਾਫੇ ਆ ਉਹਦੇ ਚ।
ਕੁਛ ਵੀ ਹੋਵੇ, ਇਹ ਦਾ ਹੁੰਦਾ ਬਰਸੀਨ ਵੱਢਣ ਵਾਸਤੇ। ਤੈਂ ਵੱਢੀ ਤੇ ਵੱਟ ਆ, ਦੇਖੋ ਜੀ, ਇਹਨੇ ਵੱਟ ਵੱਢ ਕੇ ਆਹ ਢੇਰੀ ਲਾਤੀ।
ਵੱਟ ਸਾਫ਼ ਕਰਨੀ ਆ।
ਹਾਂ, ਆ ਦੇਖ ਲਓ, ਫੇਰ ਵੱਟ ਵੱਢਣ ਲੱਗਿਆ ਬਾਈ।
ਚੱਲ ਆਪਣੀ ਓ ਆ।
ਉਹ 85 ਦੇ ਕਿਹੜੇ ਸਿਆੜ ਹੈ?
ਹੁਣੀ ਦੱਸ ਦਵਾਂ।
ਹਾਂ ਹਾਂ।
25 ਕੱਢ ਲੈਣੀ ਹੁੰਦਾ ਉਧਰ ਆ।
ਆਹ ਸਿਆੜ ਹੈ ਜੀ ਦੋ 85 ਦੇ, ਆਹ ਬਰਸੀਨ ਦੇ ਨਾਲ ਵਾਲੇ।
ਲੋਕਾਂ ਨੇ ਕਿੱਲੇ ਦੇ ਕਿੱਲੇ ਬੀਜ ਲਏ, ਪਤਾ ਕਿਸੇ ਦਾ ਆ? ਮੈਂ ਦੋ ਸਿਆੜ 85 ਦੇ ਬੀਜੇ ਆ।
ਹਾਂ, ਸਾਰੇ ਪਿੰਡ 'ਚ ਰੌਲਾ ਪੈ ਗਿਆ।
ਇਹਦੀ ਆਦਤ ਤਾਂ ਮੈਂ ਛੱਡਤੀ।
ਹਾਂ। ਇਹ ਹੋਰ ਹੈ, ਇੱਧਰ ਪਹੀ ਪਰ ਤੇ ਆਣਾ, ਉਹ 85 ਗੰਨਾ ਖੜਾ ਹੈ ਵੀ ਕਿਸੇ ਦਾ।
ਹਾਂ, ਇਹ ਤਾਂ ਉਹੀ ਗੱਲ ਹੋ ਜਾਣੀ।
ਉਹ ਪਹੀ ਹੈ ਜੀ ਪਰਲੇ ਪਾਸੇ, ਪਹੀ ਤੇ ਫਿਰ ਆ ਜਿਹੜੇ ਦੋ ਸਿਆੜੇ ਦਿਖ ਜੇ ਕਰਨ ਇੱਧਰ ਤੇ ਵੀ ਆਹ 85 ਗੰਨਾ ਖੜਾ ਉਰੇ ਕਿਤੇ। ਬੱਲੇ, ਪਾਣੀ ਲਾਤਾ ਗੰਨੇ ਨੂੰ। ਬੱਲੇ, ਲਓ ਜੀ, ਇਹਦੇ ਮੁੰਡਾ ਦਾ ਗੰਨਾ ਇਹਦਾ। ਪਾਣੀ ਲਾਤਾ ਇਹਨੇ।
ਫੁੱਟਿਆ।
ਹਾਂ ਹਾਂ।
ਖੇਤ ਭਰ ਗਿਆ।
ਨਾ ਨਾ, ਵਧੀਆ ਜੀ।
ਮੈਂ ਤਾਂ ਭਈਆਂ ਨੂੰ ਆਖਦਾ ਤਾ।
ਹਾਂ।
ਮੈਂ ਤੁਸੀਂ ਜਾਨੂੰ ਤੁਹਾਡਾ ਮੁੱਕਣਾ ਕੰਮ ਜਾਨੂੰ ਇਹਨੇ ਫੇਰ ਹੋ ਜਾਣਾ ਪਿੱਛੇ।
ਅੱਛਾ।
ਇਹ ਵੱਢਿਆ ਤਾਂ ਆਪਾਂ ਨੇ ਫਰਵਰੀ, 1 ਫਰਵਰੀ ਨੂੰ।
ਹਾਂ ਹਾਂ ਹਾਂ।
1 ਫਰਵਰੀ ਨੂੰ ਵਿਹਲੇ ਹੋ ਗਏ ਤੇ।
ਠੀਕ ਹੈ ਜੀ।
ਆ ਕਿੰਨੇ ਵਾਲੀ ਆ ਪਰਚੀ?
100 ਵਾਲੀ ਉਹ ਹੈ।
ਅੱਛਾ।
ਹਾਂ।
ਇਹ ਵੀ ਹੋਲੀਆਂ ਕੁੱਟੇ ਹੋਏ ਆ। ਗੇੜੇ ਬਣੇ ਨੀ ਉੱਕਣਾ ਇਹਨਾਂ ਦੇ।
ਨਾ, ਬਣ ਗਏ ਹੁਣ ਤਾਂ।
ਬਣ ਗਏ ਕਿ ਧੁੱਪਾਂ ਕਰਕੇ ਲੱਗਦਾ?
ਨਾ ਨਾ, ਬਣ ਗਏ।
ਹੋਰ ਨਵੀਂ ਤਾਜ਼ੀ?
ਬਸ ਵਧੀਆ।
ਕੱਲ੍ਹ ਕਰਤੀ ਉਹਨੂੰ ਸਪਰੇਅ ਮੈਂ।
ਅੱਛਾ।
ਮੱਕੀ ਨੂੰ।
ਚਲੋ ਵਧੀਆ ਕਰਿਆ। ਮਰ ਗਈ ਸੁੰਡੀ?
ਪਤਾ ਨਹੀਂ ਹੁਣ।
ਮੈਂ ਵੀ ਦੇਖ ਕੇ ਆਉਣੀ।
ਪਾਣੀ ਲਾ ਦਵਾਂ?
ਹਾਂ ਹਾਂ, ਮੈਂ ਵੀ ਦੇਖ ਕੇ ਆਉਣੀ ਮੱਕੀ ਕਿੰਨੀ, ਮੇਰੇ ਤੋਂ ਜਾ ਨਹੀਂ ਹੋਇਆ ਅੱਜ। ਪਰਸੋਂ ਜਦੋਂ ਸਪਰੇਅ ਕਰੀ ਉਦੋਂ ਦਾ ਗਿਆ ਵਾਂ। ਕੱਲ੍ਹ ਨੂੰ ਮਾਰ ਕੇ ਆਉਣਾ ਨਿਗਾਹ ਉੱਥੇ ਵੀ। ਪਹਿਲਾਂ ਹੁਣ ਮਿੱਲ ਮੈਂ ਜਾ ਕੇ ਅੱਜ ਟਰਾਲੀ ਖੋਲ੍ਹ ਕੇ ਆਵਾਂ ਇਹਨੂੰ।
ਇੰਨੀ ਕਿੰਨੀ ਕੁ ਭੀੜ ਆ?
ਮਿੱਲ 'ਚ?
ਹਾਂ।
ਭੀੜ ਤਾਂ ਹੈਗੀ ਐ। ਹੁਣ ਮੈਂ ਹੋਰ ਕਰਨਾ ਹੈ, ਟਰਾਲੀ ਖੋਲ੍ਹ ਲਿਆਉਣੀ ਜਾ ਕੇ। ਕੱਲ੍ਹ ਨੂੰ ਮੈਂ ਆਪਣੀ ਘੜਨੀ ਐ। ਕੱਲ੍ਹ ਨੂੰ ਜਾਂ ਪਰਸੋਂ ਨੂੰ ਕਹਿੰਦੇ ਭਈਏ ਹੁਣ ਦੁਪਹਿਰ ਤੱਕ ਕਹਿੰਦੇ ਲੱਦ ਦੂੰਗੇ। ਫਿਰ ਮੈਂ ਆਪਣੇ ਵਾਲੀ ਖੋਲ੍ਹ ਲਿਆਉਣੀ, ਇਹ ਖਾਲੀ ਕਰਾ ਕੇ ਪਾ ਲਿਆਉਣੀ।
ਨਾ, ਅੱਛਾ, ਉਹਦਾ ਟਰਾਲਾ ਬਾਈ।
ਹਾਂ, ਇਹ ਜੱਲੇ ਵਾਲਾ ਤਾਂ ਅਸੀਂ ਪਾ ਲਿਆ।
ਤੇਰਾ ਇਹ।
ਨਹੀਂ ਨਹੀਂ।
ਉਹ ਕਿੰਨੇ ਵਾਲੀ ਆ?
ਉਹ ਵੀ 100 ਵਾਲੀ ਉਹ ਹੈ। ਸਾਰੇ ਪਾਲਣਾ ਜਿਹੜਾ ਹੋਇਆ, ਲਾਸਟ ਕਰਾ ਲਈ, ਲਾਸਟ ਹੈ, ਵੱਧ ਹੋ ਜਾਣਾ। ਡੇਢ ਡੂਢ ਦੇ ਗੇੜ ਹੋ ਜਾਊਗਾ।
ਹੈਂ?
ਡੇਢ ਦੇ।
ਡੇਢ ਲੈ, ਡੇਢ ਤੇ 70 ਲੈ ਲੈ, 60।
ਹਾਂ ਹਾਂ ਹਾਂ।
ਪੇਮੈਂਟ ਕਿੱਥੇ ਤੱਕ ਆ ਗਈ?
ਪੇਮੈਂਟ ਦਾ ਨਹੀਂ ਪਤਾ ਯਾਰ, ਦੱਸ ਦੂੰਗਾ ਉਹ ਵੀ। ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਕਰ ਲਿਓ ਬਾਈ।
ਸਤਿ ਸ੍ਰੀ ਅਕਾਲ ਜੀ।